ਹਾਂਜੀ ਵੀਰ ਜੀ, ਕੀ ਨਾਂ ਆਪਣਾ?
ਸੇਵਕ ਸਿੰਘ ਆ ਜੀ ਮਿਸਤਰੀ।
ਕਿੱਥੋਂ ਕਿੱਥੋਂ ਦੇ ਰਹਿਣ ਵਾਲੇ ਜੀ?
ਭਿੰਡਰਾਂ ਦੇ ਜੀ।
ਤੇ ਇਹ ਜਿਹੜੀ ਸਾਈਕਲ ਤੇ ਤੁਸੀਂ ਆ ਰਹੇ ਜੀ, ਮਤਲਬ ਕਿੱਥੋਂ ਅ, ਲਗਾਤਾਰ ਚਲਾ ਕੇ ਆ?
ਅਸੀਂ ਭਿੰਡਰਾਂ ਤੋਂ ਸ੍ਰੀ ਗੁਰਦੁਆਰਾ ਸਾਹਿਬ ਤੋਂ ਤੁਰਦੇ ਹਾਂ ਜੀ।
ਹਾਂ।
ਗੁਰਦੁਆਰਾ ਅਖੰਡ ਪ੍ਰਕਾਸ਼ ਭਿੰਡਰਾਂ ਤੋਂ ਸਵੇਰੇ ਸੱਤ ਕੁ ਵਜੇ ਤੁਰਦੇ ਹਾਂ ਜੀ।
ਹਾਂ। ਠੀਕ ਹੈ।
ਦਸ ਸਾਲ ਸਾਨੂੰ ਹੋ ਗਏ ਆਉਂਦਿਆਂ ਨੂੰ ਜੀ, ਯਾਤਰਾ ਕਰਦਿਆਂ ਨੂੰ।
ਤੇ ਜਾਣਾ ਕਿੱਥੇ ਹੈ ਜੀ ਤੁਸੀਂ?
ਜਾਣਾ ਹੀ ਮੇਨ ਤੁਹਾਡਾ ਅੰਮ੍ਰਿਤਸਰ ਦਰਬਾਰ ਸਾਹਿਬ ਜੀ।
ਠੀਕ ਹੈ।
ਹਾਂਜੀ।
ਇੱਥੋਂ ਇੱਥੋਂ ਹੁਣ ਕਿਹੜਾ ਵਾਇਆ ਤਰਨਤਾਰਨ ਸਾਹਿਬ ਤੋਂ ਸਿੱਧੇ ਅੰਮ੍ਰਿਤਸਰ ਜਾਓਗੇ ਕਿ ਇੱਧਰ?
ਨ- ਨਹੀਂ ਜੀ, ਨਹੀਂ ਜੀ, ਤਰਨ ਸਾਹਿਬ ਤੋਂ ਮੱਥਾ ਟੇਕ ਕੇ ਅਸੀਂ ਤੇ ਗੁਰੂ ਕਾ ਮਹਿਲ ਇੱਕ ਆਉਂਦਾ ਜੀ ਗੁਰਦੁਆਰਾ, ਉੱਥੇ ਦਰਸ਼ਨ ਮੇਲੇ ਕਰਕੇ ਬਾਬਾ ਬੁੱਢਾ ਜੀ ਦੇ ਰਾਤ ਰਹਿਣਾ ਜੀ ਅਸੀਂ।
ਹਾਂ। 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 ਉੱਥੇ ਰਹਿ ਕੇ ਤੇ ਫਿਰ ਅਗਲੇ ਦਿਨ?
ਹਾਂਜੀ, ਅਗਲੇ ਦਿਨ ਚਾਲੇ ਪਾ ਦੇਣੇ ਪੰਜ ਕੁ ਵਜੇ ਸੁਬਾਹ, ਚਾਰ ਪੰਜ ਵਜੇ ਉੱਥੋਂ ਚਾਲੇ ਪਾ ਦਈਦੇ ਆ ਤੇ ਛੇਹਰਟਾ ਸਾਹਿਬ ਗੁਰਦੁਆਰੇ ਜਾਂਦੇ ਆ ਜੀ।
ਠੀਕ।
ਛੇਹਰਟਾ ਸਾਹਿਬ ਤੋਂ ਸੰਨ ਸਾਹਿਬ, ਗੁਰੂ ਕੀ ਬਟਾਲੀ ਜੀ, ਇੱਕ ਤੀ- ਤੀਜੇ ਪਾਤਸ਼ਾਹ ਦਾ ਗੁਰਦੁਆਰਾ ਜੀ ਬਾਸਰ ਕੇ ਪਿੰਡ, ਉੱਥੇ ਮੱਥਾ ਟੇਕ ਕੇ ਤੇ ਅਸੀਂ ਬਾਰਾਂ ਕੁ ਵਜੇ ਨੂੰ ਦਰਬਾਰ ਸਾਹਿਬ ਪਹੁੰਚ ਜਾਂਦੇ ਆ ਜੀ।
ਇਹ ਕਿੰਨਵੀਂ ਵਾਰ ਆਏ ਜੇ ਐਤਕੀ ਤੁਸੀਂ?
ਅਸੀਂ ਦਸਵੀਂ ਵਾਰ ਆ ਚੁੱਕੇ ਆ ਜੀ।
ਕਿੰਨੇ ਜਾਣੇ ਹੈਗੇ ਜੀ ਤੁਸੀਂ ਟੋਟਲ?
ਐਰਕੀ ਦਾ ਤੇਰਾਂ ਕੁ ਜਾਣੇ ਹੀ, ਅੱਗੇ ਹੁੰਨੇ ਆ ਸਤਾਈ ਅਠਾਈ ਜਾਣੇ ਵੀ ਹੋ ਜਾਂਦੇ ਵਿੱਚ ਜੀ, ਤੀਹ ਦੇ ਨੇੜੇ ਵੀ ਹੋ ਜਾਂਦੇ ਕਈ ਵਾਰਾਂ ਜੀ। ਫਿਰ
ਤੇ ਫਿਰ ਮੁਸ਼ਕਲ ਨਹੀਂ ਆਉਂਦੀ ਸਾਈਕਲ ਤੇ, ਜਿਵੇਂ ਤੁਸੀਂ ਏਡੀ ਦੂਰੋਂ ਚਲਾ ਕੇ ਆਏ ਜੇ ਰਾਹ 'ਚ?
ਨਹੀਂ, ਸਾਹ ਲੈਂਦੇ ਆਉਂਦੇ ਆ ਜੀ, ਮੁਸ਼ਕਲ ਤਾਂ ਥੋੜੀ ਘਣੀ ਆਉਂਦੀ ਜ਼ਰੂਰ, ਪਰ ਠੰਡੇ ਠੁੰਡੇ ਪੀ ਲਈਦੇ ਆ, ਸਰੀਰ ਨੂੰ ਕਾਇਮ ਕਰ ਲਈਦਾ ਜੀ।
ਹਾਂ। ਪ੍ਰਸ਼ਾਦਾ ਪਾਣੀ?
ਪ੍ਰਸ਼ਾਦਾ ਪਾਣੀ ਵੀ ਗੁਰਦੁਆਰਿਆਂ ਦੇ ਰਾਹ ਛਕ ਜਾਂਦੇ ਆ ਜੀ। ਹਰੀਕੇ ਪੱਤਣੋਂ ਛਕ ਕੇ ਆਏ ਸੀ ਜੀ, ਸ਼ਹਿਰ ਪੈਂਦਾ ਹਰੀਕੇ, ਉੱਥੋਂ ਛਕ ਕੇ ਤੁਰਿਆ ਜੀ ਹੁਣ ਪ੍ਰਸ਼ਾਦਾ
ਠੀਕ ਹੈ।
ਤੇ ਵਾਪਸੀ ਕਿੱਧਰ ਦੀ ਕਰਨੀ ਹੈ ਜੀ?
ਪਾਣੀ। ਵਾਪਸ ਹੀ ਜਾਣਾ ਜੀ, ਸੁਲਤਾਨਪੁਰ ਜਾਣਾ ਵਾਪਸ। ਇਹ ਜਦੋਂ ਅਸੀਂ ਮੁੜੇ ਜੀ, ਖਡੂਰ ਸਾਹਿਬ ਜਾਣਾ ਪਹਿਲਾਂ ਤਾਂ ਵਾਪਸੀ ਕਰਨੀ, ਫਿਰ ਸੁਲਤਾਨਪੁਰ, ਸੁਲਤਾਨਪੁਰ ਗੋਇੰਦਵਾਲ ਵੀ ਜਾਣਾ ਜੀ, ਫਿਰ ਡੱਲਾ ਸਾਹਿਬ, ਫਿਰ ਅਸੀਂ ਵਾਪਸ ਜਾਣਾ ਜੀ ਪਿੰਡ ਭਿੰਡਰਾਂ 'ਚ।
ਆਏ ਸਾਲ ਇਸੇ ਰੂਟ ਦੇ ਉੱਤੇ ਜਾਂਦੇ ਜੀ ਜਾਂ?
ਹਾਂਜੀ, ਇੱਧਰ ਦੀ ਆਉਣੇ ਤੇ ਉੱਧਰ ਦੀ ਮੁੜਦੇ ਆ ਜੀ ਆਏ ਰੂਟ ਆਏ ਸਾਲ ਹੀ। ਹਾਂਜੀ।
ਮਤਲਬ ਜਾਣਾ ਵੀ ਸਾਰਾ ਸਾਈਕਲ ਚਲਾ ਕੇ ਹੀ ਆ ਕਿ ਕਈ ਕਰਦੇ ਵੀ ਬੱਸਾਂ ਤੇ ਲੱਦੇ?
ਹਾਂ, ਨਹੀਂ ਨਹੀਂ, ਚਲਾ ਕੇ ਹੀ ਜਾਣਾ ਜੀ, ਐਂ ਯਾਤਰਾ ਸਾਈਕਲਾਂ ਤੇ ਹੀ ਕਰਨੀ ਹੈ ਜੀ।
ਠੀਕ ਹੈ।
ਬੱਸ ਤੇ ਕੋਈ ਨਹੀਂ ਜਾਂਦਾ, ਨਾ ਹੀ ਆਉਂਦਾ, ਸਾਈਕਲਾਂ ਤੇ ਹੀ ਜਾਣਾ ਜੀ।
ਠੀਕ ਹੈ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਚੈਨਲ ਵਾਲਿਆਂ ਦਾ ਜਿਨ੍ਹਾਂ ਨੇ ਸਾਡਾ ਰੋਕ ਕੇ ਸਾਨੂੰ ਵੀਡੀਓ ਬਣਾ ਦਿੱਤੀ। ਬਾਕੀ ਸਾਡੀ ਸੰਗਤ ਦਾ ਧੰਨਵਾਦ ਕਰਦੇ ਹੋਏ ਇਹ ਖੜੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।